ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਵੀਰ ਹਰਾਂ ਦਾ ਸੱਜਣੋ ਨੋਟ ਕਰ ਲਿਓ। ਪਿੰਡ ਕਪੂਰੇ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਗਿਆ। ਤੇ ਘਰੇਲੂ ਪਰਿਵਾਰ ਕੋਲੇ ਸੱਜਣੋ ਇੱਕ ਮਾਲੀ ਫੋਰ ਸੇਲ ਵਿਕਾਊ ਆ। ਕਿੰਨੀ ਉਮਰ ਆ, ਕਿਹੜੀ ਹਿਸਾਬ ਕਿਤਾਬ, ਇਹਦੀ ਮਾਂ ਥੱਲੇ ਕਿੰਨਾ ਦੁੱਧ ਵਾਦਾ, ਸੱਜਣੋ ਸਾਰੀ ਗੱਲਬਾਤ ਕਰਾਂਗੇ। ਜੁੜੇ ਰਹੋ ਐਂਡ ਤੱਕ। ਕਿਸੇ ਭਰਾ ਦੇ ਪਸੰਦ ਆ ਗਿਆ, ਆ ਕੇ ਵੇਖਿਓ, ਤਸੱਲੀ ਨਾਲ ਖਰੀਦਦਾਰੀ ਕਰ ਲਿਓ। ਟੌਪ ਦਾ ਮਾਲੀ ਆ ਸੱਜਣੋ, ਜਮਾਂ ਹੀ ਰਿੰਗ ਸਿੰਗ ਆ, ਚੰਗੇ ਟੈਸਟੀਕਲ ਆ ਤੇ ਚੰਗਾ ਹੀ ਮਾਂ ਥੱਲੇ ਦੁੱਧ ਆ। ਬਾਕੀ ਗੱਲਬਾਤ ਮਾਲਕ ਨਾਲ ਕਰਦੇ ਆ ਤੇ ਲੈਨੇ ਆ ਜਾਣਕਾਰੀ।
ਬਾਈ।
ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਬਸ ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ ਨਾ?
ਹਾਂ, ਚੜ੍ਹਦੀ ਕਲਾ ਬਾਈ।
ਵੀਰੇ ਕੀ ਨਾਮ ਭਰਾ ਦਾ?
ਕਰਨਪ੍ਰੀਤ ਸਿੰਘ।
ਤੇ ਸਨ ਆਫ ਵੀਰੇ?
ਬਲਵਿੰਦਰ ਸਿੰਘ।
ਪਿੰਡ ਕਿਹੜਾ ਭਰਾ ਦਾ?
ਕਪੂਰੇ ਆ ਜੀ।
ਕਪੂਰੇ, ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਵੀਰੇ?
8198847545।
ਇੱਕ ਵਾਰੀ ਹੋਰ ਰਿਪੀਟ ਕਰੀਏ।
8198847545।
ਇਹ ਜਿਹੜਾ ਆਪਾਂ ਮਾਲੀ ਫੋਰ ਸੇਲ ਵਿਕਾਊ ਕੀਤਾ, ਇਹ ਆਪਣੇ ਘਰ ਦਾ ਵੀਰੇ?
ਨਹੀਂ ਵੀਰੇ, ਆਪਾਂ ਹਰਿਆਣੇ ਦੇ ਵਿੱਚੋਂ ਆਪਣੇ ਹਰਦੀਪ ਨੇ ਮੱਝ ਲਿਆਂਦੀ ਸੀਗੀ।
ਠੀਕ ਹੈ, ਇਹ ਬਾਈ ਵੀਰੇ ਨੇ?
ਹਾਂ ਬੇ ਬਾਈ ਨੇ।
ਠੀਕ ਆ।
ਉਹਦੇ ਮਗਰ ਕੱਟਾ ਆਇਆ ਸੀ ਹਰਿਆਣੇ ਉਧਰੋਂ ਹੀ ਆਇਆ ਸੀਗਾ।
ਉਧਰੋਂ ਹੀ?
ਚੰਗੇ ਮੁੱਲ ਦੇ ਉੱਤੇ ਮੱਝ ਆਈ ਸੀ ਉਹ।
ਠੀਕ ਆ। ਠੀਕ ਆ।
ਹਾਂਜੀ, ਤੇ ਉਹਦੇ ਮਗਰੋਂ ਕੱਟਾ ਆਪਾਂ ਲੈ ਲਿਆ ਸੀਗਾ। ਬਾਈ ਕੋਲੇ ਮੱਝ ਹਜੇ ਵੀ ਹੈਗੀ ਆ।
ਮਾਂ ਇਹਦੀ ਆਪਣੇ ਕੋਲੇ ਬਾਈ ਦੇ ਕੋਲੇ ਹਜੇ ਵੀ ਹੈਗੀ ਆ।
ਹੈਗੀ ਆ ਜੀ।
ਤੇ ਕੱਟਾ ਆਪਾਂ ਇਹਦੇ ਤੋਂ ਲੈ ਲਿਆ ਸੀ।
ਹਾਂਜੀ ਹਾਂਜੀ।
ਤੇ ਵੀਰੇ ਮਾਂ ਦੇ ਥੱਲੇ ਕਿੰਨਾ ਕੁ ਦੁੱਧ ਚੋਇਆ ਆਪਾਂ ਭਰਾ?
ਹਾਂਜੀ, ਉਹਦੇ ਜੀ ਅਸੀਂ 17-18 ਲੀਟਰ ਚੋਇਆ ਜੀ।
17-18 ਲੀਟਰ। ਕਿਹੜੇ ਸੂਏ ਲੈ ਕੇ ਆਇਆ ਸੀ ਭਰਾ?
ਇਹ ਜੀ ਮੈਂ ਪਹਿਲੇ ਦੂਜੇ ਸੂਏ ਲੈ ਕੇ ਆਇਆ ਸੀ।
ਦੂਜੇ ਸੂਏ ਲੈ ਕੇ ਆਇਆ ਸੀ। ਠੀਕ ਹੈ, ਇਹ ਦੂਜੇ ਸੂਏ ਦਾ ਬੱਚਾ ਉਹਦਾ।
ਦੂਜੇ ਸੂਏ ਦਾ ਬੱਚਾ।
ਇਹਦੇ ਪਿਓ ਵੱਲੋਂ ਪਤਾ ਕੀਤਾ ਸੀ ਉਧਰੋਂ ਕਿ ਨਹੀਂ?
ਨਹੀਂ ਜੀ, ਉਹਨਾਂ ਨੇ ਦੱਸਿਆ ਸੀ ਵੀ ਸਾਡੀ ਘਰ ਦੀ ਬਰੀਡ ਆ ਉਹਨਾਂ ਦੀ ਵੀ।
ਅੱਛਾ ਠੀਕ ਆ, ਮਾਲੀ ਤੋਂ ਹੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਆ। ਤੇ ਵੀ ਮਾਂ ਥੱਲੇ ਚੰਗਾ ਦੁੱਧ ਆ?
ਚੰਗਾ ਦੁੱਧ ਆ ਜੀ।
ਤੇ ਪਿਓ ਵਾਲੇ ਪੱਖ ਤੋਂ ਵੀ ਚੰਗਾ। ਠੀਕ ਹੈ ਵੀਰੇ, ਠੀਕ ਆ। ਤੇ ਵੀਰੇ ਇਹਦੀ ਉਮਰ ਕਿੰਨੀ ਹੋ ਗਈ ਭਰਾ?
2 ਸਾਲ ਤੇ 7 ਮਹੀਨੇ ਹੋ ਗਏ ਜੀ।
2 ਸਾਲ ਤੇ 7 ਮਹੀਨੇ ਦੀ ਉਮਰ ਹੋ ਗਈ।
ਹਾਂਜੀ ਹਾਂਜੀ।
ਤੇ ਮਈਆਂ ਮੁਈਆਂ ਤੇ ਕ੍ਰਾਸਿੰਗ ਲਈ ਛੱਡਿਆ?
ਮਈਆਂ ਜੀ 5 ਮਈਆਂ ਕਰਾਈਆਂ ਜੀ।
ਪੰਜ ਮਈਆਂ ਕਰਾਈਆਂ।
ਹਾਂਜੀ।
ਤੇ ਬੱਚਾ ਆਇਆ ਕੋਈ ਕਿ ਨਹੀਂ?
ਬੱਚੇ ਦੋ ਆਏ ਆ ਜੀ, ਬੂਰੇ ਆਏ ਹੋਏ ਆ।
ਬੱਚੇ ਦੋ ਆਏ ਆ ਤੇ ਬੂਰੇ ਹੀ ਆਏ ਆ।
ਬੂਰੇ ਆਏ ਹੋਏ ਆ।
ਜਿਹੜੇ ਬੱਚੇ ਬੂਰੇ ਆਏ ਆ, ਬੂਰੀ ਮੈਂਹ ਦੇ ਪੇਟੋਂ ਆਏ ਕਿ ਕਾਲੀ ਦੇ?
ਨਹੀਂ ਨਹੀਂ, ਇੱਕ ਤਾਂ ਲੀਲੀ ਰਾਵੀ ਦੀ ਹੈ ਤੇ ਇੱਕ ਮੱਝ ਕਾਲੀ ਸੀਗੀ ਮੀਣੀ।
ਅੱਛਾ, ਆਪਦੇ ਤੇ ਹੀ ਬੱਚੇ ਲੈ ਗਿਆ।
ਆਪਦੇ ਤੇ ਜਮਾ ਬੱਚੇ ਜੀ ਆਪਦੇ ਤੇ ਲੈ ਗਏ।
ਨਹੀਂ ਠੀਕ ਹੈ ਵੀਰੇ, ਚੰਗੀ ਗੱਲ ਆ ਹਨਾ।
ਹਾਂਜੀ।
ਮੰਨ ਲਓ ਵੀ ਸੱਜਣੋ ਬੂਰੀ ਦੇ ਸ਼ੌਕੀਨ ਭਰਾਵਾਂ ਲਈ, ਜੇ ਤੁਸੀਂ ਕਾਲੀਆਂ ਮਈਆਂ 'ਚ ਵੀ ਇਹਨੂੰ ਰੱਖਦੇ ਆ ਤਾਂ ਬੱਚੇ ਕਰਮ ਵਾਲਾ ਬੂਰੇ ਹੀ ਲਾਉਂਦਾ। ਤੇ ਟੈਸਟੀਕਲ ਨਾ ਇੱਥੇ ਖੜੇ ਦੇ ਚੈੱਕ ਕਰ ਲਓ। ਤੇ ਬਾਕੀ ਕੱਟੇ ਦਾ ਸੁਭਾਅ ਸੁਭੂ ਬਹੁਤ ਚੰਗਾ ਤੇ ਚੰਗੀਆਂ ਝੋਟੀਆਂ ਆਮ ਕੱਟਿਆਂ ਨਾਲੋਂ ਨਾ ਟੈਸਟੀਕਲ ਕਾਫੀ ਇਹਦੇ ਪਿੱਛੇ ਲੱਗੇ ਹੋਏ ਆ, ਚੈੱਕ ਕਰਿਓ। ਉਨੇ ਹੀ ਸੋਹਣੇ ਲੇਵੇ ਕਰਮ ਵਾਲੀਆਂ ਝੋਟੀਆਂ ਇਹਦੀਆਂ ਤਿਆਰ ਕਰਨਗੀਆਂ। ਵੀਰੇ ਯਾਰ ਤੋਰ ਕਰਾਈ ਚੈੱਕ ਇਹਦੀ। ਤੇ ਬਾਕੀ ਮੈਂ ਤੁਹਾਨੂੰ ਸਿੰਗ ਸੁੰਗ ਤੇ ਦੰਦ ਦੁੰਦ ਮੈਂ ਚੈੱਕ ਕਰ ਲਏ ਆ, ਬਾਈ ਨੇ ਗੁੜ ਗੜ ਖਵਾਇਆ ਤੇ ਬਾਕੀ ਤੁਸੀਂ ਤਸੱਲੀ ਕਰ ਸਕਦੇ। ਵੀਰੇ ਤੋਰੀਂ ਮਾੜਾ ਜਿਹਾ, ਤੋਰ ਕਰ ਲਓ ਚੈੱਕ ਸੱਜਣੋ। ਤੇ ਕੱਦ ਕਾਠ ਬਹੁਤ ਚੰਗਾ ਕੱਟੇ ਦਾ ਤੇ ਬਾਕੀ ਜਵਾਨੀ ਚ ਸੱਜਣੋ ਥੋੜਾ ਬਹੁਤਾ। ਤੇ ਕੱਦ ਬਾਈ ਦੇ ਤੋਂ ਅੰਦਾਜ਼ਾ ਲਾ ਲਿਓ, ਬਾਈ ਦਾ 6 ਫੁੱਟ ਕੱਦ ਆ ਤੇ ਪੂਰਾ ਕੱਦ ਕਰੀ ਖੜਾ ਤੇ ਨਿਆਣੀ ਉਮਰ ਆ। ਬਾਕੀ ਬੱਚੇ ਬੁੱਚੇ ਬਾਈ ਹਰਿਆਂ ਨੇ, ਫੋਟੋਆਂ ਹੈਗੀਆਂ ਵੀਰੇ ਤੇਰੇ ਕੋਲੇ ਹਨਾ?
ਹਾਂ ਬਾਈ ਹੈਗੀਆਂ, ਫੋਟੋਆਂ ਦਵਾਂਗੇ ਆਪਾਂ।
ਠੀਕ ਹੈ, ਠੀਕ ਹੈ, ਲੈ ਚੱਲ ਉੱਥੇ ਮੇਰਾ ਭਰਾ।
ਮੱਝ ਦਾ ਵੀ ਜਿਹਦਾ ਬੱਚਾ ਜੀ ਉਹ DNA test ਕਰ ਲਿਆ ਅਗਲਾ।
ਨਹੀਂ ਠੀਕ ਆ, ਉਹਦਾ ਵੀਰੇ ਗੱਲਾਂ ਬਾਤਾਂ ਤੋਂ ਹੀ ਭੈਣਾਂ ਭਰਾ ਗੈਸ ਲਾ ਲੈਂਦੇ ਹੁੰਦੇ ਵੀ ਇਹ ਬੰਦਾ ਕਿਵੇਂ ਦਾ ਵਾ। ਸੱਜਣੋ ਤੋਰ ਚੰਗੀ ਆ, ਚਾਰਾਂ ਪੈਰਾਂ ਦਾ ਜਿਹੜਾ ਮਲਾਪ ਇੱਕੋ ਜਿਹਾ ਤੁਰਦਾ, ਕੋਈ ਐ ਨਹੀਂ ਹੈਗਾ ਗਾ। ਤੇ ਬਾਕੀ ਜਿੰਨਾ ਹੈਗਾ ਜੇ ਕਹਿ ਦਈਏ ਤਾਂ ਗੋਲਡਨ ਬੂਰਿਆਂ 'ਚ ਆ ਗਿਆ। ਅੱਖ ਕਾਲੀ ਆ, ਰਿੰਗ ਸਿੰਗ ਆ ਜਮਾਂ ਹੀ ਤੇ ਟੌਪ ਦੇ ਬੱਚੇ ਲਾਊਗਾ ਸੱਜਣੋ, ਕੋਈ ਕਹਿਣ ਵਾਲੀ ਗੱਲ ਨਹੀਂ। ਬਾਕੀ ਗੱਲ ਸਾਰੀ ਵੀਰ ਹਰਾਂ ਦੇ ਮੁੱਲ ਤੇ ਮੁੱਕ ਜਾਣੀ ਆ ਵੀ ਭਰਾ ਹਰੀ ਇਹਦਾ ਰੇਟ ਕੀ ਕਰਦੇ ਆ। ਤੇ ਵੀਰੇ ਫੇਰ ਇਹਦੇ ਆਪਾਂ ਰੇਟ ਕੀ ਰੱਖਾਂਗੇ ਭਰਾ?
ਰੇਟ ਬਾਈ ਆਪਾਂ ਫੋਨ ਤੇ ਕਰ ਲਾਂਗੇ, ਜੋ ਆਇਆ ਗਿਆ ਸਾਰਿਆਂ ਦਾ ਮਾਣ ਤਾਨ ਕਰਾਂਗੇ ਵੀਰ ਦਾ, ਆਪਾਂ ਨੂੰ ਫੋਨ ਲਾ ਲਵੇ ਤੇ ਆਪਾਂ ਫੋਨ ਤੇ ਰੇਟ ਕਰ ਲਾਂਗੇ ਬਾਈ।
ਫੋਨ ਤੇ ਕਰ ਲਾਂਗੇ।
ਹਾਂ।
ਵੀਰੇ ਕੋਈ ਨਜਾਇਜ਼ ਤਾਂ ਨਹੀਂ ਹੋਊਗਾ?
ਨਹੀਂ ਨਹੀਂ ਵੀਰੇ, ਨਜਾਇਜ਼ ਨਹੀਂ ਹੋਊਗਾ ਜੀ, ਜਾਇਜ਼ ਹੋਊਗਾ।
ਜਾਇਜ਼ ਹੀ ਰੇਟ ਹੋਊਗਾ ਨਾ? ਵੀ ਜੇ
ਤੁਸੀਂ ਕੋਈ ਘਰੇ ਰੱਖਣ ਵਾਲਾ ਤਾਂ ਉਹਨੂੰ ਉਸ ਹਿਸਾਬ ਨਾਲ ਵੀ ਦੇ ਦੇ।
ਵੀ ਹੋਰ ਵੀ ਮਾਣ ਤਾਨ ਕਰ ਦਿਆਂਗੇ ਵੀ
ਹਾਂਜੀ ਹਾਂਜੀ।
ਬਾਈ ਜੇ ਕੋਈ ਘਰੇ ਰੱਖਣ ਵਾਲਾ ਹੋਇਆ, ਕੋਈ ਡੇਅਰੀ ਫਾਰਮ ਵਾਲਾ ਜਾਂ ਕੋਈ ਪੰਚਾਇਤ ਵਾਲਾ ਹੋਇਆ ਤੇ 2000 ਰੁਪਏ ਸਸਤਾ ਦੇਵਾਂਗੇ, ਮਹਿੰਗਾ ਨਹੀਂ ਦਿੰਦੇ ਅਸੀਂ।
ਜੇ ਕੋਈ ਭੈਣ ਭਰਾ ਘਰੇ ਰੱਖ।
ਸਾਨੂੰ ਫੋਨ ਲਾ ਲਵੇ ਤੇ ਉਹ ਜਿਹਾ ਰੇਟ ਕਰਾਂਗੇ ਬਾਈ, ਕੋਈ ਗਲਤ ਰੇਟ ਨਹੀਂ ਆਪਾਂ ਕਰਨਾ ਗਾ।
ਠੀਕ ਆ, ਹਾਂ ਨਹੀਂ ਠੀਕ ਆ, ਧੰਨਵਾਦ।
ਬਸ ਠੀਕ ਹੈ, ਧੰਨਵਾਦ।
ਲਓ ਵੀ ਸੱਜਣੋ, ਬਾਈ ਹਰੀ ਕਹਿੰਦੇ ਵੀ ਕੋਈ ਨਜਾਇਜ਼ ਰੇਟ ਨਹੀਂ ਹੋਊਗਾ, ਵੀ ਐਵੇਂ ਕੋਈ ਬੇਫਾਲਤੂ ਦਾ ਰੇਟ ਮੰਗ ਲਈਏ। ਬਾਕੀ ਜਦੋਂ ਤੁਸੀਂ ਕੱਟਾ ਵੇਖੋਗੇ ਤੁਹਾਡੇ ਪਸੰਦ ਆਊਗਾ, ਕੋਈ ਕਹਿਣ ਵਾਲੀ ਗੱਲ ਨਹੀਂ ਵੀ ਆਪਾਂ ਸਿਫਤ ਨਹੀਂ ਕੀਤੀ ਇਹਦੀ, ਉਵੇਂ ਸਿਫਤ ਯੋਗ ਚੀਜ਼ ਆ ਬਾਈ ਹਰਾਂ ਕੋਲੇ ਤੇ ਚੰਗੀ ਮਾਂ ਵਾਲੇ ਪਾਸਿਓਂ ਤੇ ਬਾਕੀ ਹਰਿਆਣੇ ਚੋਂ ਆਇਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।